ਹਾਂਜੀ, ਗੁੱਡ ਮਾਰਨਿੰਗ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਆ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਤੇ ਆਪਾਂ ਉੱਠ ਚੁੱਕੇ ਹਾਂ ਤੇ ਚਾਹ ਲਈ ਆਪਾਂ ਪੀ ਤੇ ਹੁਣ ਆਪਾਂ ਕੰਮ ਧੰਦਾ ਕਰ ਰਹੇ ਹਾਂ, ਗਾਂ ਚੋਵਾਂਗੇ। ਤੇ ਆਪਣਾ ਵੇਖੋ ਜੀ, ਆਹ ਖੜਿਆ ਟਰੈਕਟਰ ਤੇ ਉਧਰ ਗਾਵਾਂ ਬੈਠੀਆਂ ਨੇ ਤੇ ਬਹੁਤ ਹੀ ਵਧੀਆ ਲੱਗ ਰਿਹਾ ਹੈਗਾ। ਤੇ ਆਹ ਪਰਿਵਾਰ ਆਪਣਾ ਨਿੱਕਾ ਜਿਹਾ।
ਅੱਜ ਨਾ ਸਾਡੇ ਹੈਪੀ ਸਾਡਾ ਬੈਠਣ ਚਾਹ ਨੂੰ ਦੇਣੀ। ਸਾਡੇ ਅੱਜ ਮੌਸਮ ਫਿਰ ਬੱਦਲ ਮੀਂਹਾਂ ਦਾ ਹੋ ਗਿਆ ਹੈ ਤੇ ਫਿਰ ਡਰ ਲੱਗ ਰਿਹਾ ਵੀ ਹੁਣ ਮੀਂਹ ਚੱਲਣਗੇ ਤੇ ਲਗਾਤਾਰ ਹੀ ਚੱਲਣਗੇ।
ਬਰਸਾਤ ਆਉਣ ਵਾਲੀ ਹੈ ਹੁਣ, 15, 16, 18 ਤੱਕ ਦੱਸੀ ਜਾਂਦੇ ਵੀ 18 ਤੱਕ ਲਾਸਟ ਬਰਸਾਤ ਆਊਗੀ ਤੁਹਾਡੇ। ਤੇ ਆਪਣਾ ਪਿੱਛੇ ਘਰ ਹੈਗਾ ਤੇ ਆਪਾਂ ਇੱਥੇ ਰਹਿੰਦੇ ਹਾਂ ਬਾਈ ਸਾਰੇ। ਤੇ ਸਾਡੇ ਇਸ ਵੀਡੀਓ ਨੂੰ ਪੂਰਾ ਸਪੋਰਟ ਕਰਨਾ ਬਾਈ ਮੇਰਿਓ। ਤੇ ਆਪਾਂ ਹੁਣ ਅੱਗੇ ਬਹੁਤ ਸਾਰੀਆਂ ਵੀਡੀਓ ਲੈ ਕੇ ਆਵਾਂਗੇ YouTube ਤੇ, ਕਿਉਂਕਿ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਤੇ ਅਪਲੋਡ ਨਹੀਂ ਕਰ ਸਕਦੇ, ਕਿਉਂਕਿ ਟਾਈਮ ਹੀ ਇੰਨਾ ਨਹੀਂ ਮਿਲਦਾ ਸੀ ਸਾਨੂੰ। ਤੇ ਅੱਜ ਤੋਂ ਆਪਾਂ ਚਾਲੂ ਕਰਤਾ ਕੰਮ ਤੇ ਤੁਸੀਂ ਜ਼ਰੂਰ ਸਾਡਾ ਸਾਥ ਦੇਣਾ ਸਾਰਿਆਂ ਨੇ। ਤੇ ਆਪਾਂ ਬਹੁਤ ਹੀ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ, ਹੈ ਨਾ?
ਹਾਂ।
ਤੇ ਆਹ ਦੇਖੋ ਜੀ, ਗੁੱਡ ਮਾਰਨਿੰਗ ਬੁਲਾ ਰਿਹਾ ਮੇਰਾ ਬੱਚਾ। Good morning.
Sat Sri ਅਕਾਲ ਵੀ ਕਰ ਦੋ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ ਸਾਰੇ?
ਤੇ ਆਪਣੇ ਇਸ ਵਲੋਗ ਨੂੰ ਆਪਾਂ ਜ਼ਿਆਦਾ ਲੰਬਾ ਨਹੀਂ ਖਿੱਚਾਂਗੇ ਤੇ ਜਲਦੀ ਆਪਣੇ ਵਲੋਗ ਨੂੰ ਪਿਆਰ ਦੇਣਾ, ਢੇਰ ਦੇਣਾ, ਸਪੋਰਟ ਕਰਨਾ, ਜਿੰਨਾ ਹੋ ਸਕੇ ਸ਼ੇਅਰ ਕਰਨਾ ਤੇ ਢੇਰ।
ਥੋੜਾ ਜਿਹਾ ਬਣਾਵਾਂਗੇ ਬਸ। ਢੇਰ ਦੇਣਾ ਤੁਸੀਂ, ਢੇਰ ਐ ਦੇਣਾ ਨਾ ਜਿਵੇਂ ਫੁੱਲ ਹੀ ਢੇਰ ਦੇਣਾ।
ਵੀ ਇਹ ਸਾਡੀ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ, ਕਿਉਂਕਿ ਸਾਡਾ ਵਾਚ ਟਾਈਮ ਕੰਪਲੀਟ ਹੋ ਜਾਏਗਾ ਤਾਂ ਹੀ।
ਹਾਂਜੀ,
ਤੇ ਚਲੋ ਆਪਾਂ ਚੱਲਦੇ ਹਾਂ ਗਾਂ ਚੋਣ ਵਾਸਤੇ।
ਹੁਣ ਦੱਸ ਕੀ ਆਨੀ ਆ? ਹੈਂ, ਤਰੁੰਜਣਾ ਹੀ ਐ ਇਹਨੂੰ, ਤਰੁੰਜਣਾ ਨਹੀਂ ਤਾਂ ਹੋਰ ਕੀ ਕਰਾਂ? ਜਵਾਕਾਂ ਨਾਲ ਲਾਡ ਪਿਆਰ ਕਰਦਾ, ਪਿਓ ਤੋਂ ਜ਼ਿਆਦਾ ਕੌਣ ਕਰਦਾ ਪਿਆਰ? ਤੂੰ ਥੋੜੀ ਕਰਦੀ, ਤੂੰ ਤਾਂ ਐਵੇਂ ਉਤਲਾ ਉਤਲਾ ਪਿਆਰ ਹੈ ਤੇਰਾ। ਮੈਨੂੰ ਕਹਿੰਦੀ ਆ ਕਿ ਤੂੰ ਇਹਨੂੰ ਪਿਆਰ ਨਹੀਂ ਕਰਦਾ, ਤੂੰ ਇਹਨੂੰ ਤਰੁੰਜਣਾ। ਤਰੁੰਜਣਾ ਮਤਲਬ ਇਹਨੂੰ ਤੂੰ ਐਵੇਂ ਹੀ ਵੀ ਪਿਆਰ ਦਾ ਨਾਂ ਹੈ ਨਹੀਂਗਾ। ਤੇ ਮਾਂ ਪਿਓ, ਪਿਓ ਤੋਂ ਬਾਅਦ ਪਿਆਰ ਕੋਈ ਕਰ ਸਕਦਾ ਬਾਈ?
ਪਿਆਰ ਕੌਣ ਮੈਂ ਕਰਦੀ ਨਹੀਂ ਕਿ
ਤੁਸੀਂ ਆਪ ਪਹਿਚਾਣ।
ਕੋਈ ਨਹੀਂ ਕਰ ਸਕਦਾ ਹੈ ਨਾ ਪਿਓ, ਬਸ 2 ਮਿੰਟ ਹੀ ਪਿਆਰ ਹੈ।
ਪਿਓ ਇੰਨਾ ਹੁੰਦਾ ਬਾਈ, ਪਿਓ। ਇਹ ਬੁੱਢੀਆਂ ਤਾਂ ਐ ਕਹਿ ਦਿੰਦੀਆਂ, ਉਹ ਤੇਰਾ ਪੁੱਤ ਤਾਂ ਐ ਕਰਦਾ, ਤੂੰ ਉਹ ਐ ਕਰਦਾ, ਤੂੰ ਉਹਨੂੰ ਕੁਛ ਕਹਿੰਦਾ ਨਹੀਂ। ਪਿਓ ਨੂੰ ਮਾਰਦਾ ਵੀ ਹੈ, ਫਿਰ ਪਤਾ ਕਿੰਨਾ ਸੋਚਦਾ, ਮਾਰ ਕੇ ਰੋਂਦਾ ਦਿਲੋਂ। ਬੱਚਿਆਂ ਨੂੰ ਮਾਰ ਕੇ ਫਿਰ ਸੋਚਦਾ, ਯਾਰ ਮੈਂ ਐਵੇਂ ਹੀ ਮਾਰ ਬੈਠਾ, ਹਨਾ? ਤੇ ਕਿੰਨਾ ਪਿਆਰ ਕਰਦਾ ਤੁਸੀਂ ਕੀ ਜਾਣੋ ਬਾਈ, ਹਨਾ ਪੁੱਤ?
ਲੈ ਬੇਟਾ ਲੈ।
ਤੇ ਪਿਓ ਕਦੇ ਨਹੀਂ ਵਿਖਾਉਂਦਾ ਆਪਦੇ ਪੁੱਤ ਨੂੰ ਪਿਆਰ ਵੀ ਮੈਂ ਬਹੁਤ ਕਰਨਾ। ਤੇ ਮਾਂ ਤਾਂ ਲਾਡ ਇੱਧਰੋਂ ਐ, ਉੱਧਰੋਂ ਐ, ਇੱਧਰੋਂ ਐ, ਤੇ ਐ ਸੋਚਦੀ ਆ ਵੀ ਬਹੁਤ ਮਾਂ ਪਿਆਰ ਕਰਦੀ ਹੈ।
ਤੇ ਪਿਆਰ ਜਿਹੜੀ ਮਾਂ ਮੰਨ ਲਓ ਜਨਮ ਤੋਂ ਲੈ ਕੇ ਇਹਨੂੰ ਵੱਡਾ ਕਰਦੀ ਹੈ, ਇਹਨੂੰ ਕਰਦੀ ਹੈ, ਤੇ ਉਹ ਮਾਂ ਹੀ ਪਿਆਰ ਕਰਦੀ।
ਤੇ ਪਿਓ ਨਹੀਂ ਕਰਦਾ ਪਿਓ? ਤੇ ਪਿਓ
ਮਾਂ ਦਾ ਪਿਆਰ ਵੇਖ, ਮੂੰਹ ਦੀ ਗਰਾਈ ਕੱਢ ਕੇ ਪੁੱਤਰ ਨੂੰ ਦਿੰਦੀ ਹੈ, ਕਹਿੰਦੀ ਮਾਂ ਮੇਰਾ ਪੁੱਤ ਨਾ ਭੁੱਖਾ ਰਹਿ ਜਾਏ।
ਨਹੀਂ, ਬਾਪ, ਤੁਸੀਂ ਗੱਲ ਦੱਸੋ, ਬਾਪ ਨਹੀਂ ਪਿਆਰ ਕਰਦਾ? ਤੁਸੀਂ ਸਾਰੀ ਜ਼ਿੰਦਗੀ ਦੱਸੋ, 2 ਮਿੰਟਾਂ ਦਾ ਪਿਆਰ ਹੀ ਹੁੰਦਾ, ਐਵੇਂ ਹੀ ਜੰਮ ਕੇ ਸੱਟਤਾ ਸੀ।
ਬਾਪ ਤਾਂ 2 ਮਿੰਟ ਦਾ ਪਿਆਰ ਹੈ, ਬਾਅਦ ਚੋਂ ਆਪਦੀ ਮਸਤੀ ਚ ਰਹਿੰਦਾ ਬਸ। ਹੋਰ ਕਿੱਥੇ ਬੈਠੇਗਾ
ਸਾਡਾ ਕੋਈ ਕਦਰ ਨਹੀਂ ਪਿਓਵਾਂ ਦੀ।
ਮੇਰਾ ਸੋਹਣਾ ਚੰਨ ਪੁੱਤਰ ਨੂੰ ਮੇਰੇ।
ਮੇਰੇ ਨਾਲ ਪਿਆਰ ਹੈ ਨਹੀਂ ਪੁੱਤ ਤੇਰਾ?
ਹੈਗਾ ਨਾ? ਤੂੰ ਸਹੀ ਦੱਸ, ਮੇਰੇ ਨਾਲ ਪਿਆਰ ਹੈਗਾ ਨਾ ਤੇਰਾ?
ਤੂੰ ਜ਼ਿਆਦਾ ਪਿਆਰ ਕਿਹਨੂੰ ਕਰਨਾ, ਮੰਮੀ ਨੂੰ ਕਿ ਪਾਪੇ ਨੂੰ?
ਕਿਹਨੂੰ ਪਿਆਰ ਕਰਨਾ ਜਾ?
ਪਾਪੇ ਨੂੰ।
ਦੋਨਾਂ ਨੂੰ?
ਹਾਂ।
ਵੇਖ ਲਓ, ਇਹ ਕਹਿੰਦੀ ਹੈ ਪਤਾ ਨਹੀਂ ਮੈਂ ਇਹਨੂੰ ਹੀ ਕਰਦਾ। ਵਾਹ ਜੀ ਵਾਹ, ਅੱਜ ਪਤਾ ਲੱਗ ਗਿਆ ਹੁਣ। ਆ ਜਿਹੜੀ ਮੰਗੋ ਹੈ ਨਾ, ਮੰਗੋ ਆ ਖੜੀ, ਬੜੀ ਸ਼ੈਤਾਨ ਹੈ। ਇੱਕ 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 ਜਣੇ ਕੋਲੋਂ ਨਹੀਂ ਬਣੀਂਦੀ, ਇੰਨਾ ਜ਼ੋਰ ਹੈ ਇਹਦੇ 'ਚ, ਪਤਾ ਨਹੀਂ ਕਿੱਥੋਂ ਲੈ ਕੇ ਆ ਗਈ। ਤੇ ਆਪਾਂ ਇਹਨੂੰ ਬੰਨ੍ਹ ਲੈਂਦੇ ਆ, ਕਿਉਂਕਿ ਫਿਰ ਇਹਨੇ ਆਪਣੇ ਨਾਲ ਸ਼ੈਤਾਨੀਆਂ ਸ਼ੈਤੂਨੀਆਂ ਕਰ ਲੈਣੀਆਂ। ਤੇ ਛੱਡ ਇਹਨੂੰ, ਛੱਡ ਲਾ।
ਵੇਖ ਲਓ ਜ਼ੋਰ ਕਿੰਨਾ, ਛੱਡੀਂਦੀ ਕਿਹੜੀ ਸੌਖੀ, ਛੱਡੀਣੀ ਕਿਹੜੀ ਸੌਖੀ ਹੈ ਇਹਨੇ।
ਵੇਖ ਵੇਖ ਵੇਖ, ਇੱਧਰ ਵੇਖੋ, ਵੇਖੋ ਇਹਦਾ ਕੰਮ ਦੇਖੋ, ਵੇਖੋ ਲੈ। ਉਹ ਬਸ ਭੱਜਦੀ ਵੇਖ ਕਿਵੇਂ ਮੰਗੋ ਮੇਰੀ।
ਮੰਗੀ ਗਾਂਢੀ ਚਿੜੀ ਪਾ ਰੱਖੀ ਇਹਨੇ ਤਾਂ।
ਲੈ ਲੈ ਪਕੜ। ਬੜੀ ਇਹ ਨਾ ਐਵੇਂ ਬਹੁਤ ਕਰਦੀ ਆ, ਮਸਾਂ ਹੀ ਪਕੜੀ ਬੈਠੇ ਇਹਨੂੰ। ਪਕੜ ਸੱਟਦਾ ਮੈਨੂੰ ਥੱਲੇ ਸੱਟ।
ਮੰਗਿਆ
ਇੱਕ ਵੇਖ ਵੇਖ, ਬੜੀ ਸ਼ੈਤਾਨ ਕਰੀ।
ਮੈਨੂੰ ਤਾਂ ਆਪ ਤੋਂ ਬੜਾ ਡਰ ਲੱਗਦਾ। ਖੁਰ ਖੁਰ ਜੇ ਵੱਜ ਗਿਆ ਨਾ ਲੱਗ ਜਾਏਗਾ ਪਤਾ। ਪਾਸੇ ਹਟ ਜਾ ਮੰਗੀ, ਆਏ ਓਏ ਮਾਰ ਆ ਪੈਰ ਦੇਤਾ।
ਇੱਕ ਵਾਰੀ ਖੋਲ ਲਈਏ, ਫੇਰ ਕਰਦੇ ਆਂ ਗੱਲ। ਸ਼ੈਤਾਨ ਮਸਾਂ ਛੱਡੀ ਆ ਕੈਮਰਾ ਬੰਦ ਕਰਕੇ, ਇਹ ਤਾਂ ਨਹੀਂ ਫੜੀਂਦੀ ਕਿਸੇ ਤੋਂ ਵੀ। ਚੱਲ ਪਿੱਛੇ ਹੋ, ਪਿੱਛੇ ਮਾਣੋ, ਚੱਲ ਥੋੜਾ ਪਿੱਛੇ ਹੋ ਜਾ, ਜਾ ਇੱਥੇ ਖੜ ਜਾ, ਬੰਦ ਹੈ।
ਇਹਨੂੰ ਬੰਦਾ ਜਾ।
ਦੇਖੋ ਇਹ ਬੜੀ ਸ਼ੈਤਾਨ ਬਣਦੀ ਜਾਂਦੀ ਹੌਲੇ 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 ਨਾ। ਸਾਡੀ ਮੰਗੋ ਜੀ ਬੜੀ ਮੰਗੋ ਹੈ, ਪਿਆਰੀ ਮੰਗੋ ਹੈ, ਜੀ ਕਰਦਾ ਇਹਨੂੰ ਨਾ ਐਵੇਂ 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 ਮਿੱਠੀਆਂ ਮਿੱਠੀਆਂ ਕਰ ਲਵੇ। ਇੱਧਰ ਆਪਣਾ ਹਰਪ੍ਰੀਤ ਦੇਖੋ ਜੀ, ਸਵੇਰੇ ਸਵੇਰੇ ਸਾਈਕਲੀ ਨਾਲ ਕਰ ਰਿਹਾ ਗਸ਼ਤਾਂ, ਕਿਉਂਕਿ ਘੁੰਮ ਰਿਹਾ ਹੈਗਾ। ਤੇ ਹਰਪ੍ਰੀਤ ਐਵੇਂ ਚਲਾਉਂਦਾ। ਹੈਪੀ ਬੇਟਾ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕਹਿ ਮੈਨੂੰ ਫੋਲੋ ਕਰ ਲੈਣਾ, ਸਬਸਕ੍ਰਾਈਬ ਕਰ ਲੈਣਾ, ਲਾਈਕ ਵੀ ਕਰਨਾ।
ਫੋਲੋ ਕਰ ਲੈਣਾ, ਲਾਈਕ ਕਰ ਲੈਣਾ, ਲਾਈਕ ਕਰਨਾ।
ਧੰਨਵਾਦ।
ਧੰਨਵਾਦ।
ਤੇ ਇੱਧਰ ਆਪਣੇ ਵੇਖੋ ਜੀ ਗਾਂ ਦੇ ਧਾਰਾਂ ਕੱਢ ਰਹੇ।
ਆਪਾਂ ਗਾਂ ਦਾ ਦੁੱਧ ਕੱਢ ਰਹੇ ਹਾਂ ਤੇ ਠੀਕ ਹੈ ਜੀ, ਐਸਾ ਆਪਾਂ ਵੀਡੀਓ ਨੂੰ ਇੱਥੇ ਐਂਡ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦੇਣਾ ਤੇ ਲਾਈਕ ਵੀ ਕਰ ਦੇਣਾ, ਸਬਸਕ੍ਰਾਈਬ ਵੀ ਕਰ ਦੇਣਾ ਜੋ ਵੀ ਸਾਡੇ ਨਿਊ ਚੈਨਲ ਤੇ ਆ ਰਹੇ ਨੇ।
ਠੀਕ ਹੈ ਜੀ, ਸਾਰਿਆਂ ਨੂੰ ਬਾਏ, ਓਕੇ, thank you, ਧੰਨਵਾਦ।
ਬਾਏ ਸਾਰਿਆਂ ਨੂੰ ਜੀ।